ਆ ਜਾਓ, ਆ ਜਾਓ, ਆ ਜਾਓ, ਆ ਜਾਓ, ਆ ਜਾਓ। ਲੈ ਦੇਖੋ ਜੀ, ਆਹ ਗੱਲਾਂ ਕਿੱਥੇ ਲੱਭਣੀਆਂ ਆਪਾਂ ਨੂੰ, ਹੈਂ? ਇੰਨੇ ਪਿਆਰ ਨਾਲ ਸੱਦ ਰਹੇ ਹੋ, ਹੱਸਦੇ ਨਹੀਂ ਹੈਗੇ ਬੰਦੇ ਤੁਹਾਡੇ, ਇਹ ਨਾਰਾਜ਼ ਲੱਗਦੇ।
ਇਹ ਬੇਟਾ ਬਹੁਤ ਹੱਸਦਾ, ਇਹਦਾ ਇਹ ਖੜੀ ਨਹੀਂ
ਇਹ ਨਾਰਾਜ਼, ਨਾਰਾਜ਼। ਹੈਂ?
ਇਹ ਤਾਂ ਅਜੇ ਸ਼ੁਰੂ ਨਹੀਂ ਹੋਇਆ।
ਅੱਛਾ। ਖੜੀ, ਖੜੀ ਨਹੀਂ। ਅੱਛਾ। ਆ ਖੜੂਆ ਮਾਲ।
ਕਿਆ ਹਾਲ ਚਾਲ?
ਬਾ ਹਾਲ ਚਾਲ ਠੀਕ ਹੈ ਭਾਈ।
ਠੀਕ ਠਾਕ ਹੋ? ਕਿਆ ਨਾਂ ਕਿਆ ਤੁਹਾਡਾ?
ਨਾਂ ਤਾਂ ਮੇਰਾ ਰਛਪਾਲ ਹੈ।
ਅੱਛਾ, ਕਿਆ ਗੱਲ, ਪਰੇਸ਼ਾਨ ਲੱਗਦੇ ਅੱਜ ਥੋੜ੍ਹੇ ਜਿਹੇ?
ਨਾ, ਪਰੇਸ਼ਾਨ ਨਹੀਂ, ਉੱਠ ਕੇ ਆਇਆ ਹੁਣ।
ਅੱਛਾ।
3 ਵਜੇ ਤੇ ਉੱਠ ਖੜਦਾ।
ਅੱਛਾ।
ਹਾਂ, 3 ਵਜੇ ਤੇ ਉੱਠ ਕੇ ਪਹਿਲਾਂ ਤਾਂ ਆਪਣਾ ਟਰੈਕਟਰ ਟੱਲਾ ਜੋੜ ਕੇ ਆਪਣਾ ਨੇਰੇ ਨੇਰੇ ਕਰ ਲਈਦਾ, ਟਰੈਕਟਰ ਦਾ ਕੰਮ ਨੇਰੇ ਮਾ ਹੋ ਜਾਂਦਾ।
ਠੀਕ ਹੈ।
ਫਿਰ ਉਹ ਤੋਂ ਬਾਅਦ ਆਪਣਾ ਗੰਨਾ ਗੁੱਡਣ ਲੱਗ ਜਈਦਾ।
ਅੱਛਾ।
ਬਸ ਫਿਰ ਗੰਨਾ ਗੁੱਡ ਕੇ ਫਿਰ ਆਪਣਾ 11 ਕੁ ਵਜੇ, 10:30, 11 ਕੁ ਵਜੇ ਜਾ ਕੇ ਪੈ ਜਈਦਾ ਭਾਈ।
ਅੱਛਾ, ਥੱਕ
ਕੰਮ ਕਰਦਾ।
ਇਹ ਮਾਸਟਰ ਰਿਟਾਇਰ ਹੋਏ ਜੀ ਹੁਣ।
ਅੱਛਾ, ਟੀਚਰ ਹੀ ਹੈ?
ਟੀਚਰ ਹੈ ਜੀ, ਹਾਂ।
ਅੱਛਾ, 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 ਅੱਛਾ।
SLA ਦੀ ਪੋਸਟ ਸੀ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ। ਹੁਣ ਨੀਂਦ ਹੋਈ ਕੁਛ ਪੂਰੀ ਕਿ ਨਹੀਂ?
ਨਾ, ਬਸ ਇੱਕ ਵਾਰ ਅੱਖ ਲੱਗ ਲਈ।
ਸਟਾਰਟ ਹੋ ਗਿਆ ਹੁਣ।
ਹੁਣ ਸਟਾਰਟ ਹੋ ਲਿਆ।
ਸਟਾਰਟ ਹੋ ਗਿਆ ਹੁਣ।
ਦੇਖੋ ਜੀ।
ਨਹੀਂ ਹੈ ਬਾਬੂ।
ਹੁਣ ਤਾਂ ਉਹਦਾ ਹਾਸਾ ਰੁਕਣਾ ਨਹੀਂ ਜਦ ਸਟਾਰਟ ਹੋ ਜਾਂਦਾ।
ਅੱਖ ਲੱਗ ਲਈ ਇੱਕ ਵਾਰ ਬਸ, ਜਦ ਖੁੱਲ੍ਹ ਗਈ ਬਾਈ, ਇੱਕੇ ਝੋਕਾ ਲੱਗਣਾ।
ਇੱਕ ਝੋਕਾ ਲੱਗਣਾ।
ਬਸ, ਹਾਂ।
ਅੱਛਾ।
ਜਿਹੜਾ ਮੰਤਰੀ ਬੋਲਣ ਲੱਗੇ, ਪਹਿਲਾਂ ਹੌਲੀ ਹੌਲੀ ਸਟਾਰਟ ਹੁੰਦਾ ਨਾ, ਫਿਰ ਪੂਰਾ ਜ਼ੋਰ ਲਾ ਦਿੰਦੇ, ਇਹ ਕੰਮ ਚੱਲਦਾ।
ਅਜੇ ਗਰਮ ਹੋਈ ਨਹੀਂ ਮੋਟਰ।
ਅਜੇ ਗਰਮ ਹੋਈ ਨਹੀਂ।
ਨਹੀਂ, ਹੌਲੀ ਹੌਲੀ।
ਇੱਕ ਮਾਸਟਰ ਦਾ ਹੋਰ ਹੈ, ਜੇ ਕਿਤੇ ਉਹ ਹੁੰਦਾ ਫਿਰ।
ਉਹ ਵੀ ਸਾਡਾ ਚਾਚਾ ਹੈ।
ਅੱਛਾ।
ਹਾਂ, ਪਹਿਲਾਂ ਉਹਦੇ ਕੋਲ ਟਿਊਸ਼ਨ ਕਰੀ ਸੀ, ਤਾਂ ਹੀ ਭਾਈ ਮਾੜਾ ਮੋਟਾ ਬੋਲੀ ਜਾਂਦਾ।
ਦੇਖੋ ਜੀ, ਆਹ ਜਿਹੜੀਆਂ ਗੱਲਾਂ ਬਾਤਾਂ, ਮੈਂ ਇੱਥੋਂ ਲੰਘਿਆ ਜਾ ਰਿਹਾ ਸੀ, ਬੇਟਾ ਮੇਰੇ ਨਾਲ ਸੀਗਾ।
ਅੱਛਾ।
ਤੇ ਇਹਨੂੰ ਮੈਂ ਨਾਲ ਲੈ ਲੈਣਾ ਉਤਸਵ ਨੂੰ, ਇਹਨੂੰ ਦਿਖਾ ਵੀ ਦਿੰਦਾ ਕੈਮਰੇ ਤੇ ਨਾ। ਉਤਸਵ ਜੀ, ਹੈਲੋ ਕਰ ਦਿਓ ਸਾਰਿਆਂ ਨੂੰ। ਇਹਨੂੰ ਮੈਂ ਨਾਲ ਲੈ ਲਿਆ ਤੇ ਮੈਂ ਜਦੋਂ ਇੱਥੇ ਗੱਡੀ ਰੋਕੀ ਨਾ ਜੀ, ਮੈਂ ਕਿਹਾ ਬਜ਼ੁਰਗ ਬੈਠੇ ਨੇ, ਇਹਨਾਂ ਕੋਲ ਬੈਠਦੇ ਆ ਜਾ ਕੇ।
ਨਾ, ਬਜ਼ੁਰਗ ਤਾਂ ਕੋਈ ਨਹੀਂ ਹੈ ਸਾਡੇ ਮਾ।
ਉਹ ਬੱਲੇ,
ਦਾੜ੍ਹੀ ਹੈ।
ਉਹ ਹੋਈ ਮੋਟਰ ਗਰਮ ਹੈ ਨਾ। ਮੋਟਰ ਹੋ ਗਈ ਕਹਿੰਦੇ ਜੀ ਗਰਮ, ਦੱਸ ਰਹੇ।
ਬਜ਼ੁਰਗ ਨਾ ਕਹਿ ਮੇਰਾ ਵੀਰ, ਆਏਂ ਸਾਨੂੰ ਤਾਂ ਬਿਸ ਚੜ੍ਹਦੀ ਜਿਹੜਾ ਕੋਈ ਕਹਿੰਦਾ ਨਾ ਬਾਬੇ ਹੋਏਗਾ ਸਾਨੂੰ, ਬਾਬੇ ਨਾਲੋਂ ਤੂੰ ਤਕੜਾ, ਕਹਿ ਦੇਖ ਲੈ, ਮੈਂ ਕਿਹਾ ਜਿੱਧਰ ਮਰਜ਼ੀ ਆ ਜਾ, ਕਹੀ ਲੈ ਲਾ ਜਾ।
ਹਾਂ।
ਆਟਣ ਪਏ ਪਏ ਸਾਲੇ ਹੱਥਾਂ ਮਾ, ਮੈਂ ਸਿੱਟ ਦੂੰਗਾ ਥੱਲੋਂ। ਜ਼ੋਰ ਲਾ ਲੈ, ਕਹੀ ਗੱਲ ਆ ਜਾ।
ਉਹ ਦੇਖੋ ਜੀ, ਮੈਂ ਨਾ ਜੀ ਹੁਣ ਸ਼ਬਦ ਘੁਮਾਣੇ ਪੈਣੇ ਮੈਨੂੰ।
ਬਾਬਾ ਤਾਂ ਬੜਾ
ਹੁਣ ਮੈਂ ਨਾ ਜੀ, ਅਸਲੀ ਗੱਭਰੂ ਤਾਂ ਉਹੀ ਹੈ ਜਿਹੜਾ ਦਿਲ ਤੋਂ ਜਵਾਨ ਹੈ।
ਹਾਂ, ਬਸ ਦਿਲ ਜਵਾਨ ਹੈ, ਬਸ।
ਜਿਹੜਾ
ਦਿਲ ਜਵਾਨ ਚਾਹੀਦਾ, ਕਈ ਉਹੀ ਦਿਲ ਸਿੱਟੀ ਜਾਂਦੇ ਆ।
ਹਾਂ।
ਹੁਣ ਜੇ ਖੇਤ ਨੂੰ ਜਾਣਾ ਤਾਂ ਵੀ ਮੋਟਰਸਾਈਕਲ ਪਰ, ਕਾਸੇ ਨੂੰ ਜਾਣਾ ਸਾਲੇ ਸਾਈਕਲ ਚਲਾ ਲਓ, ਨਾਲੇ ਦੱਖਣ ਮਾ ਸਾਈਕਲ ਚਲਾਓ, ਔਰ ਦੱਖਣ ਕੰਨੀ ਚਲਾਓ, ਨਾਲੇ ਸਰੀਰ ਦੀ ਵਰਜਿਸ਼।
ਹਾਂ।
ਤਾਂ ਇਹਨੂੰ ਮੈਂ ਕਿਹਾ ਜੀ ਬੈਠਦੇ ਆ, ਕਹਿੰਦੇ ਜੀ ਉਹ ਤਾਂ ਬੈਠੇ ਆਪਣੀਆਂ ਗੱਲਾਂ ਮਾਰ ਰਹੇ ਨੇ ਵੀ ਆਪਣੇ ਨਾਲ ਗੱਲ ਕਰਨਗੇ। ਮੈਂ ਕਿਹਾ ਕਰਨਗੇ। ਹਾਂਜੀ, ਹੁਣ ਕਿੱਦਾਂ ਦਾ ਲੱਗਿਆ? ਹੋਈਆਂ ਨਾ ਜੀ ਗੱਲਾਂ?
ਹਾਂਜੀ।
ਹੈਂ? ਤੈਨੂੰ ਤਾਂ ਹੀ ਸੁਣਾ ਰਹੇ ਗੱਲਾਂ। ਇੱਦਾਂ ਹੁੰਦਾ ਪਿਆਰ ਮੁਹੱਬਤ। ਦੇਖੋ ਜੀ, ਸਾਰੇ ਜਣੇ ਬੈਠੇ ਆ।
ਇਹ ਤਾਂ ਮੇਰੇ ਪੋਤੇ ਵਰਗਾ ਹੈ।
ਹਾਂ।
ਹਾਂ। ਅੱਜ ਰੁੱਠ ਗਿਆ ਮੇਰੀ ਗੈਲ ਉੱਥੇ ਜਾ ਕੇ ਖੇਤ, ਮੈਂ ਕਿਹਾ ਰੋਟੀ ਖਾ ਲੈ।
ਹਾਂ।
ਮੈਂ ਪਹਿਲਾਂ ਤਾਂ ਮੈਂ ਪੁੱਛਿਆ ਵੀ ਰੋਟੀ ਘਰਾਂ ਖਾ ਕੇ ਆਇਆ? ਕਹਿੰਦਾ ਨਹੀਂ। ਮੈਂ ਕਿਹਾ ਰੋਟੀ ਖਾ ਲੈ, ਮੈਂ ਕਿਹਾ ਰੋਟੀ ਖਾ ਲੈ। ਕਹਿੰਦਾ ਵੀ ਰੋਟੀ ਨਹੀਂ ਖਾਣੀ, ਘਰੇ ਜਾ ਕੇ ਖਾਊਂਗਾ। ਮੈਂ ਆਪਣੀ ਘਰਾਂ ਖਾ ਲੈ, ਜਿਹੀ ਜੀ ਖਾਣੀ ਹੈ। ਅਸੀਂ ਆਪਣੀਆਂ ਪਾਣੀ ਹੱਥੀਆਂ ਦੋ ਦੋ ਤਿੰਨ ਤਿੰਨ ਲਪੇਟ ਕੇ ਫੇਰ ਆਪਣਾ ਚੰਬੜ ਗਏ।
ਅੱਛਾ, ਪਾਣੀ ਹੱਥੀ ਬਣਾਉਂਦੇ ਹੋ?
ਪਾਣੀ ਹੱਥੀਆਂ ਬਣਾਉਂਦੇ ਆ, ਤਾਂ ਹੀ ਗੱਲ ਬਣਦੀ। ਗਏ ਲੱਸੀ ਦੇ ਦੋ ਗਲਾਸ।
ਹਾਂ।
ਫੇਰ ਦਹੀਂ।
ਨਾ, ਕੰਮੇ ਤਾਂ ਹੁੰਦਾ ਖੇਤ ਵਿੱਚ ਖੜਾ ਹੁੰਦਾ ਇੱਕਣਾ ਕੋਲੀ ਚਲਾਉਣੀ।
ਅੱਛਾ, ਜਿਹੜੀ ਪਾਣੀ ਹੱਥੀ ਹੈ, ਉਹ ਕਿਵੇਂ ਬਣਦੀ ਹੈ? ਥੋੜ੍ਹਾ ਦੱਸ ਦਿਓ ਸਰੋਤਿਆਂ ਨੂੰ, ਸਾਡੇ ਜਿਹੜੇ ਸਰੋਤੇ ਨੇ।
ਯਾਰ, ਹੁਣ ਮੈਂ ਕਿਹੜੇ ਉਹਦੇ ਕਹਿਣਾ ਹੋਟਲ ਪਰ ਰਿਹਾ, ਮੇਰੀ ਘਰ ਵਾਲੀ ਬਣਾਉਂਦੀ ਆ, ਉਹਦੇ ਕੋਲ ਚੱਲ।
ਘਰ ਵਾਲੀ ਤਾਂ ਬਣਾਉਂਦੀ ਹੈ, ਉਹ ਮਾੜਾ ਮੋਟਾ ਹਿਸਾਬ ਕਿਤਾਬ ਦੇਖ ਲੈਂਦਾ ਬੰਦਾ ਕਿੱਕਣ ਬਣਦਾ।
ਮੋਟੀ ਹੁੰਦੀ ਆ ਬਾਈ।
ਮੋਟੀ ਰੋਟੀ ਹੁੰਦੀ ਆ, ਮਤਲਬ ਨਾ, ਮਤਲਬ ਜੇ ਬਣਾਉਂਦੇ ਨਾ, ਪਾਣੀ ਲਾ ਲੈਂਦੇ ਆ।
ਪਾਣੀ ਹੱਥੀ ਕਹਿੰਦੇ ਉਹਨੂੰ।
ਉਹ ਵੀ ਛੋਲੇ
ਜਿੱਦਾਂ ਪਹਿਲਾਂ ਬੇੜੇ
ਛੋਲੇ ਪਾ ਦਿੰਦੇ ਆ।
ਛੋਲੇ ਹੁੰਦੇ, ਕਣਕ ਹੁੰਦਾ ਜੀ।
ਅੱਧੋ ਅੱਧ ਹੁੰਦਾ।
ਫਿਰ ਉਹ ਕਣਕ ਅਰ ਛੋਲੇ ਪੀਹੇ ਬਾ ਆਟਾ ਪਿਆ ਵਾ।
ਇੱਕ ਜੌਂ ਵਿੱਚ ਪਾ ਲੈਂਦੇ,
ਜੌਂ ਵੀ ਪਾ ਲੈਂਦੇ।
ਜੌਂ ਵੀ ਪਾ ਲੈਂਦੇ।
ਸ਼ੱਕਰ ਹੁੰਦੀ ਹੈ।
ਪਾ ਕੇ।
ਉਹ ਜੌਂ ਜੂੰ।
ਅੱਛਾ, ਉਹਨੇ ਰਲਾ ਕੇ ਨਾ ਆਟਾ ਗੁੰਨ੍ਹ ਕੇ ਅਮਰੀਕਾ, ਪਾਣੀ ਹੱਥ ਲਾ ਕੇ ਚੰਗੀ ਮੋਟੀ ਹੈ ਨਾ, ਤਵੇ 'ਤੇ ਸੁੱਟ ਦਿੰਦੇ ਉਹ।
ਅੱਛਾ, ਉਹਨੂੰ ਵੇਲਣਾ ਨਹੀਂ ਲੱਗਦਾ?
ਹਾਂ, ਵੇਲਣਾ।
ਵੇਲਣਾ ਕਿੱਥੇ ਲੱਗ ਜੂਗਾ ਉਹਨੂੰ? ਉਹਦੇ ਮਤਲਬ ਮੱਖਣੀ ਜੰਮਣੀ ਹੈ ਵਿੱਚ।
ਵੀ ਇੰਨੀ ਮੋਟੀ ਹੋਣੀ ਜੀ।
ਬਾਕੀ
ਅੱਛਾ।
ਤੇ ਮੱਖਣੀ ਦੇ ਵਿੱਚ ਆਪੇ ਆਪੇ ਸਮੂਹ ਜੀ।
ਵੇਲਣਾ ਹਮੇਸ਼ਾ ਉਹ ਰੋਟੀ ਲੱਗੂ ਨਹੀਂ, ਆਟਾ ਲੱਗਿਆ ਵਾ।
ਮੋਟੀ ਹੁੰਦੀ ਹੈ।
ਠੀਕ ਹੈ।
ਪਲੇਥਣ ਕਹਿੰਦੇ ਆਪਾਂ ਉਹਨੂੰ।
ਪਾਣੀ ਹੱਥੀ ਤਾਂ ਹੀ ਕਹਿੰਦੇ ਉਹਨੂੰ।
ਪਾਣੀ ਹੱਥੀ, ਪਾਣੀ ਹੱਥ ਹਾਂ।
ਪਾਣੀ ਨਾਲੇ ਕਰ ਲੈਣੀ ਸੈੱਟ।
ਉੱਪਰ ਮੱਖਣੀ ਲਾਈ ਵੀ, ਮੱਖਣੀ ਕਿਤੇ ਨੂੰ ਭੱਜਦੀ ਨਹੀਂ, ਉਹਦੇ ਮੈਂ ਖੱਡਾਂ ਜਿਹੀਆਂ ਹੁੰਦੀਆਂ। ਵਿੱਚ ਸਭ ਰੱਖਦੀ ਐ ਸਾਲੀ।
ਅੱਛਾ।
ਹਾਂ। ਉਹ ਇਹਨੇ ਜਦ ਤਿੰਨ ਤਿੰਨ ਖਾਧੀਆਂ, ਮੈਂ ਫਿਰ ਭੁੱਖ ਕਿੱਥੇ ਲੱਗਣੀ ਹੈ?
ਅੱਛਾ।
ਅਜੇ ਵੀ ਮੇਰਾ ਕੋਈ ਆ ਚੇਤਾ ਨਹੀਂ ਮੈਨੂੰ ਹੁਣ ਭੁੱਖ।
ਬਸ ਦੋ ਖਾ ਕੇ ਸਾਰੇ ਤਸੱਲੀ ਹੈ।
ਹਾਂ, ਬਹੁਤ ਬਹੁਤ।
ਤਿੰਨ ਠੋਕ ਲੈਂਦਾ ਮੈਂ, ਚਾਰ ਵੀ ਜੇ ਕਈ ਵਾਰ ਓਵਰਲੋਡ ਹੈ, ਫਿਰ ਚਾਰ ਵੀ ਹੋ ਜਾਂਦੀਆਂ।
ਅੱਛਾ, ਇੱਕ
ਮੈਂ ਕਿਹਾ ਦੋ ਰੋਟੀਆਂ
ਨਾਲ ਲੱਸੀ।
ਨਾਲ ਲੱਸੀ, ਨਾਲ ਦਹੀਂ।
ਕਿੱਥੇ ਹਿੱਲ ਜੂ ਜੁਗਾੜ?
ਜੁਗਾੜ ਕਿੱਥੇ ਹਿੱਲ ਜੂਗਾ, ਮੈਂ ਤਾਂ
ਜੁਗਾੜ ਦਾ ਮੈਂ ਕੈਮਰਾ ਹੋਊਗਾ।
ਬ੍ਰੇਕਫਾਸਟ ਹੁੰਦਾ, ਪਰ ਬ੍ਰੇਕਾਂ ਹੀ ਨਹੀਂ ਲੱਗਦੀਆਂ ਹੈਗੀਆਂ।
ਬ੍ਰੇਕਾਂ ਨਹੀਂ ਲੱਗਦਾ, ਸਵਾਦ ਬਹੁਤ ਲੱਗਦਾ।
ਬ੍ਰੇਕਫਾਸਟ ਹੁੰਦਾ, ਬ੍ਰੇਕਾਂ ਲੱਗਦੀਆਂ ਨਹੀਂ ਮੁੜ ਕੇ, ਹੈ। ਫਾਸਟ ਹੀ ਫਾਸਟ ਰਹਿੰਦਾ ਫਿਰ, ਹੈ ਤੇਜ਼ੋ ਤੇਜ਼।
ਨਾਲ
ਅੱਛਾ, ਉਹ ਇੱਕ ਵਾਰੀ ਦੁਬਾਰਾ ਦੱਸ ਦਿਓ, ਜਿਹੜੇ ਜਿਹੜੇ ਚੀਜ਼ਾਂ ਤਿੰਨ ਚਾਰ ਆਟੇ ਤੁਸੀਂ ਦੱਸੇ, ਕਿਹੜੇ ਕਿਹੜੇ, ਸਰੋਤੇ ਜਿਹੜੇ ਨੇ ਸਾਡੇ।
ਛੋਲੇ।
ਹਾਂਜੀ।
ਇੱਕ ਕਣਕ, ਵੀ ਥੋੜ੍ਹੇ ਜੌਂ ਪਾ ਲਓ।
ਅੱਛਾ ਜੀ।
ਥੋੜ੍ਹੇ ਹਿਸਾਬ ਨਾਲ ਮਾਤਰਾ।
ਠੀਕ ਹੈ।
ਉਸ ਦਾ ਆਟਾ ਪਿਹਾ ਲਓ ਚੱਕੀ ਪਰ।
ਠੀਕ ਹੈ।
ਆਪਣੇ ਪਬਲੇ ਥੋੜ੍ਹਾ ਪੀਹ ਲੂਗੇ ਘਰ ਵਾਲੀ।
ਠੀਕ ਹੈ।
ਬਸ ਉਹਦਾ ਪਿਹਾ ਕੇ ਉਹਨੂੰ ਘਰ ਵਾਲੀ ਕਹਿ ਦਿਓ, ਕਹਦੇ ਪਾਣੀ ਹੱਥ ਲਾ ਕੇ ਰੋਟੀ ਪਕਾ ਦਿਓ।
ਹਾਂ।
ਉਹਨੂੰ ਉਹ ਨਹੀਂ ਬਿਲਕੁਲ ਵੀ ਲਾਉਣਾ ਹੈ ਆਟਾ।
ਹਾਂ।
ਬਿਲਕੁਲ ਲਾਉਣਾ ਹੈ।
ਨਾ ਵੇਲਣਾ ਚਾਹੀਦਾ।
ਵੇਲਣੇ ਦੀ ਲੋੜ ਨਹੀਂ ਪੈਣੀ।
ਸਭ ਤੋਂ ਬੜਾ ਫਾਇਦਾ ਇਹ ਵੀ ਹੈ।
ਜਿਹੜੀ ਜਨਾਨੀ ਦੀ ਅੱਜ 50-55 ਸਾਲ ਦੀ ਉਮਰ ਹੈ ਨਾ, ਉਹ ਜਨਾਨੀ ਨੂੰ ਪਕਾਉਣੀ ਆਉਂਦੀ ਹੈ, ਹੋਰ ਨੂੰ ਨਹੀਂ ਆਉਂਦੀ। ਇਹ ਨਵੀਆਂ ਕੁੜੀਆਂ ਇਹਨਾਂ ਨੂੰ ਨਹੀਂ ਆਉਂਦੀ।
ਨਹੀਂ, ਆਪਾਂ ਹੁਣ ਫਾਰਮੂਲਾ ਦੱਸਤਾ, ਰੈਸਿਪੀ ਦੱਸਤੀ ਇਹਨਾਂ ਨੇ।
ਦੱਸ ਲੈ, ਪਰ ਉਹਨਾਂ ਦਾ ਉਹ ਐਂ ਥੱਪਣੇ ਨੂੰ ਇਹ ਹੱਥ ਐਂ ਹੋ ਜਾਣੇ ਇਹਨਾਂ ਦੇ।
ਹੈ ਸੌਖਾ, ਕੋਈ ਬੜਾ ਕੰਮ ਨਹੀਂ ਹੈਗਾ।
ਇਹ ਤਾਂ ਜਿਹੜੀਆਂ ਪਹਿਲੀਆਂ ਹੀ ਆ, ਜਿਹੜੀਆਂ ਗੋਡ ਗੋਡ ਦਾ ਰੱਖ ਦਿੰਦੀਆਂ।
ਪਾਣੀ ਹੱਥ ਲਾ ਵਾ ਉੱਪਰ ਉਂਗਲੀਆਂ ਵਿੜ ਜਾਣੀਆਂ।
ਨਹੀਂ ਨਹੀਂ, ਐਸੀ ਗੱਲ ਨਹੀਂ, ਨਵੀਆਂ ਕੁੜੀਆਂ ਵੀ ਸਾਰੀਆਂ ਨਹੀਂ ਇਕਸਾਰ ਹੈਗੀਆਂ, ਕਰ ਲੈਣਗੀਆਂ, ਕਰ ਲੈਣਗੀਆਂ।
ਹਾਂ,
ਹਾਂ।
ਤੇ ਨਾਲੇ ਸਭ ਤੋਂ ਬੜਾ ਫਾਇਦਾ ਇਹਦਾ ਕਿਆ ਮੈਨੂੰ ਜਿਹੜਾ ਦਿਖ ਰਿਹਾ ਵੀ ਇੱਕ ਤਾਂ ਵੇਲਣੇ ਦੇ ਵਿੱਚ ਕੰਮ ਨਹੀਂ ਹੈਗਾ ਵੀ ਵੇਲਣਾ ਵੱਜੂਗਾ ਵੀ ਨਹੀਂ, ਬੁੜਕੂਗਾ ਵੀ ਨਹੀਂ ਕਿਸੇ ਪਾਸੇ।
ਕਈ ਵਾਰ ਪਰ ਵੱਜ ਜੇ ਕਰਦਾ, ਭਾਈ ਵਾਲਾ ਚੱਲ ਜਾਂਦਾ, ਛੱਡ ਹੋ ਜਾਂਦਾ ਕਈ ਵਾਰ।
ਹਾਂ, ਤੇ ਵੇਲਣੇ ਵਾਲਾ ਕੰਮ ਨਹੀਂ ਹੈਗਾ ਜੀ। ਪਾਣੀ ਹੱਥੀ ਰੋਟੀ ਸਰੋਤਿਓ ਖਾਓ ਜੀ, ਨਾਲੇ ਵੇਲਣੇ ਤੋਂ ਬਚੋ, ਹੈ ਨਾ ਜੀ।
ਪਹਿਲਾਂ ਵੇਲਣੇ ਰੋਟੀਆਂ ਵੱਜਣਾ ਤੇ ਬੰਦੇ ਵੱਜਣਾ ਵੇਲਣੇ।
ਆਹੋ, ਚਾਂਸ ਹੈਗੇ ਯਾਰ, ਜੇ ਵੇਲਣੇ ਦਾ ਕੰਮ ਹੀ ਨਹੀਂ ਹੈਗਾ ਤਾਂ ਖਤਮ ਹੋ ਗਈ ਗੱਲ।
ਉਹ ਖਤਮ ਹੈ ਜੀ, ਇਹ ਤਾਂ ਬਹੁਤ ਵਧੀਆ।
ਖਤਰਾ ਘਟ ਜਾਂਦਾ।
ਖਤਰਾ ਘੱਟ ਜਾਂਦਾ ਜੀ। ਅਰ ਇੱਕ ਲੱਗਦੀ ਹੈ, ਮੈਂ ਤੁਹਾਨੂੰ ਦੱਸਾਂ, ਲੱਗਦੀ ਹੈ ਉਹ ਗਰਮੇ ਗਰਮ ਸਵਾਦ।
ਅੱਛਾ।
ਹਾਂ, ਜੇ ਫਿਰ ਉਹਦੇ ਕਾਣਾ ਕੁਛ ਟਾਈਮ ਬਾਅਦ ਜਿਕਣਾ ਉਹ ਖੇਤੋਂ ਲੈ ਕੇ ਪਾਉਣਿਆਂ ਮਾ ਲਪੇਟ ਕੇ ਭੇਜ ਦਿੰਦੇ ਆ।
ਹਾਂ।
ਉਹ ਦੂਏ ਹੁਣ ਤਾਂ ਸਾਲੇ ਕਾਗਜ਼ ਜਿਹੇ ਆ ਗਏ ਚਿੱਟੇ ਜਿਹੇ।
ਹਾਂ।
ਬਾ ਉਹਨਾਂ ਨੂੰ ਸਵਾਰ ਕੇ ਬੰਨ੍ਹ ਕੇ ਉਹ ਖੇਤ ਮਾ ਵੀ ਜਾਂਦੇ ਹੀ ਖਾ ਲਓ, ਉਹਨੂੰ ਆਏਂ ਨਾ ਕਹੇ ਵੀ ਫਾਂਟ ਖੜ੍ਹ ਜਾ, ਲਾਉਣਾ ਮੈਂ ਫੇਰ ਖਾਨਾ, ਆਪਣੀ ਜਦ ਆ ਗਈ ਰੋਟੀ ਖਾਓ ਪਹਿਲਾਂ।
ਠੀਕ ਹੈ।
ਉਹਦੇ ਬਾਅਦ ਫੇਰ ਆਪਣਾ ਪਹਿਲਾਂ ਜੀ।
ਤਾਕਤ ਵੀ ਉਹਦੇ ਨਾਲ ਆਉਂਦੀ ਹੈ ਨਾ।
ਹਾਂ, ਤਾਕਤ ਹੈ, ਤਾਕਤ ਹੁੰਦੀ।
ਹਾਂ, ਛੋਲੇ ਵੀ ਆ ਗਏ, ਜੌਂ ਵੀ ਆ ਗਏ ਵਿੱਚ, ਠੰਡਕ ਵੀ ਆਊਗੀ।
ਹਾਂਜੀ, ਹਾਂਜੀ, ਹਾਂਜੀ।
ਹਾਂ, ਆ ਜਾਓ, ਆ ਜਾਓ।
ਬੇਸਣ।
ਤੁਸੀਂ ਕਿੱਧਰ ਜਾਏ ਵਿੱਚ ਨੂੰ?
ਮੈਂ ਪਾਣੀ ਪੀਣਾ।
ਪਾਣੀ ਠੰਡਾ ਲੱਗਿਆ।
ਪਿੱਛੇ ਪਾਣੀ ਪੀਣਾ।
ਇਹ ਕੂਲਰ।
ਉਹਨੂੰ ਪਾਣੀ ਤਾਂ ਨਹੀਂ ਪੀਣਾ।
ਅੱਛਾ, ਮੈਂ ਕਿਹਾ ਵੇਲਣੇ ਬੂਲਣੇ ਦੀ ਗੱਲ ਹੁੰਦੀ ਸੀ, ਸ਼ਾਇਦ ਡਰ ਗਏ।
ਕਿਸ ਵੇਲਣਾ ਮਤਲਬ?
ਇਹ ਬੰਦਾ ਮੁਲਾਜ਼ਮ ਹੈ ਜੀ।
ਵੇਲਣੇ ਦੀ ਗੱਲ ਹੋ ਰਹੀ ਸੀ ਵੀ ਵੇਲਣਾ
ਮਿਲਣਾ ਨਹੀਂ ਲੱਗਦਾ ਬਾਈ।
ਅੱਛਾ, ਅੱਛਾ, ਅੱਛਾ।
ਵੀ ਵੇਲਣਾ ਵੱਜ ਵੀ ਜਾਂਦਾ ਕਈ ਵਾਰੀ, ਤੁਸੀਂ ਜਦੇ ਨਿਕਲ ਗਏ, ਮੈਂ ਕਿਹਾ।
ਨਹੀਂ, ਵੇਲਣਾ ਤਾਂ ਉਹਦੇ ਪਰ ਚੱਲਦਾ ਹੀ ਨਹੀਂ ਪਾਣੀ
ਇਹਨਾਂ ਦੀ ਪੈਨਸ਼ਨ ਬਹੁਤ ਹੈ ਜੀ।
ਅੱਛਾ।
ਨਹੀਂ ਵੱਜਦਾ ਹੈਗਾ ਸਾਰੀ ਪੈਨਸ਼ਨ ਕਰਕੇ ਚੰਗੀ ਇੱਜ਼ਤ ਹੁੰਦੀ ਜਿਹਦੀ ਪੈਨਸ਼ਨ।
ਆ ਜਾਓ ਜੀ, ਆ ਜਾਓ ਬਜ਼ੁਰਗੋ, ਆ ਜਾਓ। ਕਿਆ ਹਾਲ ਚਾਲ ਹੈ?
ਠੀਕ ਹੈ ਜੀ।
ਠੀਕ ਠਾਕ ਹੈ? ਨਿਬੇੜਿਆ ਇਹ ਕੰਮ?
ਹਾਂ ਜੀ।
ਕਿਆ ਕਰ ਰਹੇ?
ਮੈਂ ਕੱਖ ਕੰਡਾ ਸੀ।
ਕੱਖ ਕੰਡਾ ਕਰ ਰਹੇ। ਚਲੋ ਜੀ, ਤੁਹਾਡੇ ਇੱਥੇ ਰੌਣਕ ਲੱਗ ਗਈ ਬੈਠ ਕੇ।
ਪੱਖਾ ਬੰਦ ਕਰ ਬਾਈ, ਮੈਂ ਕਹਿੰਦਾ ਆਵਾਜ਼ ਆਉਂਦੀ ਹੈ।
ਨਹੀਂ, ਕੋਈ ਨਹੀਂ।
ਨਾ, ਬਥੇਰੀ ਹੋ ਗਈ।
ਮੱਖੀਆਂ ਕਿਹੜਾ ਚੱਕ ਕੇ ਲੈ ਜੂਗੇ ਸਾਨੂੰ?
ਨਾ, ਨਾ, ਕੋਈ
ਪਾਣੀ ਹੱਥੀਂ ਖਾਧੀਆਂ ਹੋਈਆਂ, ਤਿੰਨ ਤਿੰਨ ਚਾਰ ਚਾਰ ਠੋਕੀਆਂ ਹੋਈਆਂ।
ਦੁਪਹਿਰ ਦਾ ਤਾਂ ਕੋਈ ਚਾਹਨਾ ਹੀ ਨਹੀਂ ਹੈ।
ਅੱਛਾ।
ਨਾ ਕਿਸੇ ਨੂੰ ਤੰਗ ਕਰੀਦਾ, ਪਏ ਰਹੋ ਜਿੱਥੇ ਪਏ ਆ, ਕੋਈ ਏਸੀ ਮਾ ਪਏ, ਕੋਈ ਕਿਤੇ ਆਰਾਮ ਕਰੋ ਆਪਣਾ।
ਚਲੋ, ਬਹੁਤ ਵਧੀਆ ਲੱਗਦਾ ਜੀ ਜਦੋਂ ਗੱਲਾਂ ਬਾਤਾਂ ਹੁੰਦੀਆਂ, ਹਾਸਾ ਠੱਠਾ ਹੁੰਦਾ ਹੈ ਨਾ ਜੀ।